ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਵੀ ਸਪਰੇਅ ਕਰਿਆਂ ਤੋਂ ਬਾਅਦ ਕਿੰਨਾ ਟਾਈਮ ਬਾਰਿਸ਼ ਨਹੀਂ ਹੋਣੀ ਚਾਹੀਦੀ। ਕੁਝ ਕਿਸਾਨ ਵੀਰਾਂ ਦੇ ਸਵਾਲ ਨੇ ਵੀ ਅਸੀਂ ਨੇ ਸਪਰੇਅ ਕਰਿਆ ਸੀਗਾ ਤੇ 2 ਘੰਟਿਆਂ ਬਾਅਦ ਬਾਰਿਸ਼ ਹੋ ਗਈ, ਵੀ ਸਾਡੀ ਦਵਾਈ ਕੰਮ ਕਰੂਗੀ ਜਾਂ ਨਾ ਕਰੂਗੀ, ਵੀ ਅਸੀਂ ਨੇ ਇੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਵਰਤੀਆਂ ਨੇਗੀਆਂ ਤੇ ਇਹ ਕਿਤੇ ਵਿਅਰਥ ਤਾਂ ਨਹੀਂ ਚਲੀਆਂ ਗਈਆਂ, ਉਹ ਇਸ ਚਿੰਤਾ ਦੇ ਵਿੱਚ ਨੇਗੇ। ਜਿਹੜਾ ਇਹ ਮੰਨ ਲਓ ਕਿੰਨਾ ਟਾਈਮ ਬਾਰਿਸ਼ ਨਹੀਂ ਹੋਣੀ ਚਾਹੀਦੀ, ਇਹ ਕੀ ਤੇ ਨਿਰਭਰ ਕਰਦਾ ਗਾ? ਇਹ ਉਸ ਦਵਾਈ ਦੇ rainfastness ਤੇ ਨਿਰਭਰ ਕਰਦਾ ਗਾ। ਮੰਨ ਲਓ ਕਿਸੇ ਦਵਾਈ ਦਾ rainfastness 1 ਘੰਟੇ ਦਾ ਗਾ ਤੇ ਆਪਾਂ ਨੇ ਐਪਲੀਕੇਸ਼ਨ ਕਰਤੀ ਉਸ ਦੀ। ਮੰਨ ਲਓ ਕਿਸੇ ਦਵਾਈ ਦਾ rainfastness 1 ਘੰਟੇ ਦਾ ਗਾ ਤੇ ਆਪਾਂ ਨੇ ਐਪਲੀਕੇਸ਼ਨ ਕਰਤੀ ਤੇ ਐਪਲੀਕੇਸ਼ਨ ਕਰਿਆਂ ਤੋਂ ਬਾਅਦ 1 ਘੰਟਾ ਬਾਰਿਸ਼ ਨਹੀਂ ਹੋਣੀ ਚਾਹੀਦੀ, ਇਹ ਉਸ ਦਵਾਈ ਦਾ rainfastness ਹੁੰਦਾ ਗਾ। ਜੇ ਉਸ ਤੋਂ ਬਾਅਦ 1 ਘੰਟਾ ਬਾਰਿਸ਼ ਨਹੀਂ ਹੁੰਦੀ ਤਾਂ ਉਸ ਦਵਾਈ ਦਾ 100% ਰਿਜ਼ਲਟ ਆਊਗਾ। ਮੰਨ ਲਓ ਕਿਸੇ ਦਵਾਈ ਦਾ ਜਿਹੜਾ rainfastness ਹੈਗਾ ਉਹ 2 ਘੰਟਿਆਂ ਦਾ ਹੈਗਾ, ਤਾਂ ਉਸ ਦੀ ਐਪਲੀਕੇਸ਼ਨ ਕਰਿਆਂ ਤੋਂ ਬਾਅਦ 2 ਘੰਟੇ ਬਾਰਿਸ਼ ਨਹੀਂ ਹੋਣੀ ਚਾਹੀਦੀ, ਤਾਂ ਉਸ ਦਵਾਈ ਦਾ ਜਿਹੜਾ 100% ਰਿਜ਼ਲਟ ਆਊਗਾ। ਜਿਹੜੀਆਂ ਇਹ ਦਵਾਈਆਂ ਅੱਜ ਦੀ ਡੇਟ ਦੇ ਵਿੱਚ ਚੱਲ ਰਹੀਆਂ ਨੇਗੀਆਂ, ਮੋਸਟਲੀ ਦਵਾਈਆਂ ਦਾ ਜਿਹੜਾ rainfastness ਹੈ ਉਹ 1.5 ਤੋਂ 2 ਘੰਟਿਆਂ ਦਾ ਹੈਗਾ, ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਦਵਾਈਆਂ ਚੱਲ ਰਹੀਆਂ ਨੇਗੀਆਂ। ਤੇ ਕੰਪਨੀਆਂ ਨੇ ਜਿਹੜਾ ਉਹ ਕੀ ਨੇਗੀਆਂ, ਜਿਹੜਾ rainfastness ਹੈ ਉਹਨੂੰ ਘੱਟ ਤੋਂ ਘੱਟ ਰੱਖਣ ਦੀ ਕੋਸ਼ਿਸ਼ ਕਰਦੀਆਂ ਨੇਗੀਆਂ, ਤਾਂ ਜੋ ਦਵਾਈਆਂ ਦਾ ਛੇਤੀ ਰਿਜ਼ਲਟ ਆਵੇ ਤੇ ਵਧੀਆ ਕੰਮ ਕਰਨ ਉਹ। ਉਹਦੇ rainfastness ਨੂੰ ਘੱਟ ਤੋਂ ਘੱਟ ਰੱਖਣ ਦੀ ਕੋਸ਼ਿਸ਼ ਕਰਦੀਆਂ ਨੇਗੀਆਂ। ਜੇ ਮੰਨ ਲਓ ਕਿਸੇ ਕਿਸਾਨ ਵੀਰ ਨੇ ਸਪਰੇਅ ਕਰਿਆਂ ਤੋਂ ਬਾਅਦ 2 ਘੰਟਿਆਂ ਬਾਅਦ ਬਾਰਿਸ਼ ਆਉਂਦੀ ਹੈਗੀ, ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ, ਉਹਨਾਂ ਦੇ 100% ਉਸ ਦਵਾਈ ਦਾ ਰਿਜ਼ਲਟ ਆਊਗਾ, ਕਿਉਂਕਿ ਮੋਸਟਲੀ ਦਵਾਈਆਂ ਦਾ ਜਿਹੜਾ rainfastness ਹੈ ਉਹ 1.5 ਤੋਂ 2 ਘੰਟਿਆਂ ਦੀ ਹੈਗਾ। ਕਿਉਂਕਿ ਜਿਹੜੀਆਂ ਇੱਕ ਆਪਣੀਆਂ ਐਸਸੀ ਫਾਰਮ ਦੇ ਵਿੱਚ ਦਵਾਈਆਂ ਹੁੰਦੀਆਂ ਨੇਗੀਆਂ, ਇਹਨਾਂ ਦੇ ਵਿੱਚ ਕੰਪਨੀ ਕੀ ਕਰਦੀ ਹੈ, ਸਟਿੱਕਰ ਪਹਿਲਾਂ ਤੋਂ ਮਿਕਸ ਹੋ ਕੇ ਆਉਂਦੇ ਨੇ ਜ਼ਿਆਦਾਤਰ ਇਹ ਐਸਸੀ ਫਾਰਮ ਦੀਆਂ ਦਵਾਈਆਂ ਦੇ ਵਿੱਚ, ਤਾਂ ਇਹਦੇ ਵਿੱਚ ਆਪਾਂ ਨੂੰ ਸਟਿੱਕਰ ਵਰਤਣ ਦੀ ਵੀ ਲੋੜ ਨਹੀਂ ਹੈਗੀ। ਜਿਹੜੇ ਆਪਣੇ ਪ੍ਰੋਡਕਟ ਮਾਰਕੀਟ ਦੇ ਵਿੱਚ ਆ ਰਹੇ ਨੇਗੇ ਇਸ ਟਾਈਮ, ਉਹਨਾਂ ਦੇ ਵਿੱਚ ਕੰਪਨੀ ਕੀ ਕਰ ਰਹੀ ਹੈਗੀ, ਜਿਹੜੇ ਆਪਣੇ ਸਟਿੱਕਰ ਦੇ ਗੁਣ ਹੁੰਦੇ ਨੇਗੇ ਉਹ ਪਹਿਲਾਂ ਤੋਂ ਵਿੱਚ ਪਾ ਕੇ ਰੱਖਦੀ ਹੈਗੀ, ਤਾਂ ਜੋ ਉਸ ਦਵਾਈ ਦਾ ਜਿਹੜਾ rainfastness ਹੈ ਘੱਟ ਤੋਂ ਘੱਟ ਕੀਤਾ ਜਾਵੇ। ਜਿਵੇਂ ਆਪਣੀਆਂ ਇੱਕ ਸਿਸਟਮਿਕ ਦਵਾਈਆਂ ਹੁੰਦੀਆਂ ਨੇਗੀਆਂ, ਜਦੋਂ ਉਹ ਪੱਤੇ ਦੇ ਉੱਤੇ ਪੈਂਦੀਆਂ ਨੇਗੀਆਂ ਤਾਂ ਉਹ ਪਲਾਂਟ ਦੇ ਸਿਸਟਮ ਦੇ ਵਿੱਚ ਐਂਟਰ ਕਰ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਬਾਰਿਸ਼ ਵੀ ਆਉਂਦੀ ਹੈਗੀ, ਕਿੰਨੀ ਮਰਜ਼ੀ ਬਾਰਿਸ਼ ਆਈ ਜਾਵੇ, ਜਦੋਂ ਕੇਰਾਂ ਦਵਾਈ ਪਲਾਂਟ ਦੇ ਸਿਸਟਮ ਦੇ ਵਿੱਚ ਐਂਟਰ ਕਰ ਗਈ ਤਾਂ ਉਹਦੇ ਉੱਤੇ ਬਾਰਿਸ਼ ਦਾ ਕੋਈ ਵੀ ਅਸਰ ਨਹੀਂ ਹੁੰਦਾ ਹੈਗਾ, ਜਿਹੜੀਆਂ ਆਪਣੀਆਂ ਸਿਸਟਮਿਕ ਦਵਾਈਆਂ ਹੁੰਦੀਆਂ ਨੇਗੀਆਂ।
ਇਹੀ ਸੀਗਾ ਵੀ ਕੁਝ farmer ਬਹੁਤ ਕਨਫਿਊਜ਼ ਦੇ ਵਿੱਚ ਨੇ ਵੀ ਸਾਡੇ 2 ਘੰਟਿਆਂ ਬਾਅਦ ਬਾਰਿਸ਼ ਆ ਗਈ, ਵੀ ਅਸੀਂ ਨੇ ਇੰਨੀਆਂ ਮਹਿੰਗੀਆਂ ਦਵਾਈਆਂ ਵਰਤੀਆਂ, ਰਿਜ਼ਲਟ ਆਊਗਾ ਜਾਂ ਨਾ ਆਊਗਾ, ਕਿ ਪੈਸੇ ਨੇ ਜਿਹੜੇ ਆਪਣੇ ਬੇਕਾਰ ਚਲੇ ਗਏ। ਜੇ ਤੁਹਾਡੇ 2 ਘੰਟੇ ਲੰਘ ਗਏ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਗੀ, ਚਾਹੇ ਤੁਹਾਡੇ ਸਟਿੱਕਰ ਪਾਇਆ ਹੋਇਆ ਸੀਗਾ, ਚਾਹੇ ਨਹੀਂ ਪਾਇਆ ਹੋਇਆ ਸੀਗਾ। ਜੇ ਤੁਹਾਡੇ ਸਟਿੱਕਰ ਨਹੀਂ ਵੀ ਪਾਇਆ ਹੋਇਆ ਸੀਗਾ, 2 ਘੰਟੇ ਸਪਰੇਅ ਕਰਿਆ ਤੋਂ ਬਾਅਦ ਲੰਘ ਗਏ, ਸਟਿੱਕਰ ਨਹੀਂ ਵੀ ਪਾਇਆ ਹੋਇਆ ਸੀਗਾ, ਤਾਂ ਤੁਹਾਡੇ ਦਵਾਈ ਹੈ ਜਿਹੜੀ ਉਹ 100% ਰਿਜ਼ਲਟ ਦੇਊਗੀ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।